ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ ਇਸ ਸ਼ੋਅ ਦੇ ਵਿੱਚ ਦੋ ਮੁੱਦਿਆਂ ਤੇ ਚਰਚਾ ਕਰਾਂਗੇ। ਦੋਵੇਂ ਮੁੱਦੇ ਤੁਹਾਡੇ ਨਾਲ, ਮੇਰੇ ਨਾਲ, ਸਮਾਜ ਦੇ ਨਾਲ ਜੁੜੇ ਹੋਏ ਨੇ, ਸਾਡੇ ਆਲੇ ਦੁਆਲੇ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੋਵੇਂ ਮੁੱਦਿਆਂ ਬਾਰੇ ਵਾਰ-ਵਾਰ ਜਾਗਰੂਕਤਾ ਮੁਹਿੰਮ ਚਲਾਈ ਜਾਂਦੀ ਹੈ, ਵਾਰ-ਵਾਰ ਪੁਲਿਸ ਵੱਲੋਂ ਦਬਾਅ ਬਣਾਇਆ ਜਾਂਦਾ, ਪ੍ਰਸ਼ਾਸਨ ਵੱਲੋਂ ਦਬਾਅ ਬਣਾਇਆ ਜਾਂਦਾ ਕਿ ਇਹ ਕੇਸ ਨੇ ਜਿਹੜੇ ਘੱਟ ਕੀਤੇ ਜਾਣ, ਪਰ ਬਦਕਿਸਮਤੀ ਦੇ ਨਾਲ ਜੁਰਮਾਨੇ ਕਰਨ ਦੇ ਬਾਵਜੂਦ ਵੀ, ਵੱਡੀਆਂ ਵੱਡੀਆਂ ਰੇਡਾਂ ਕਰਨ ਦੇ ਬਾਵਜੂਦ ਵੀ ਇਹ ਮੁੱਦੇ ਦੋਵੇਂ ਰੁਕ ਨਹੀਂ ਰਹੇ। ਸਭ ਤੋਂ ਪਹਿਲਾਂ ਇੱਕ ਅਜਿਹੇ ਮੁੱਦੇ ਦੀ ਗੱਲ ਕਰਨ ਜਾ ਰਹੇ ਹਾਂ ਜੋ ਇਹ ਵੀ ਕਹਿ ਸਕਦੇ ਹਾਂ ਕਿ ਹਵਾ ਦੇ ਵਿੱਚ ਮੌਤ ਉੱਡ ਰਹੀ ਹੈ, ਚਾਈਨਾ ਡੋਰ। ਇਹ ਕਿਸੇ ਵੀ ਉੜਦੀ ਹੋਈ ਮੌਤ ਤੋਂ ਘੱਟ ਨਹੀਂ ਹੈ। ਅਮੂਮਨ ਤੁਸੀਂ ਦੇਖਿਆ ਹੋਣਾ ਕਿਸੇ ਦਾ ਗਲਾ ਵੱਢਿਆ ਗਿਆ, ਕਿਸੇ ਦੇ ਕੰਨ ਵੱਢੇ ਗਏ, ਕਿਸੇ ਦੀਆਂ ਅੱਖਾਂ ਵੱਢੀਆਂ ਗਈਆਂ, ਮੌਤ ਵੀ ਹੋ ਜਾਂਦੀ ਹੈ। ਬਹੁਤ ਸਾਰੇ ਕੇਸਿਸ ਅਜਿਹੇ ਆਏ ਨੇ ਕਿ ਜਿਸ ਦੇ ਨਾਲ ਰਾਹ ਜਾਂਦੇ ਦੇ ਗਲੇ ਦੇ ਵਿੱਚ ਅੜ ਗਈ ਡੋਰ, ਗਲਾ ਕੱਟਿਆ ਗਿਆ, ਥਾਂ ਤੇ ਖਤਮ ਹੋ ਗਿਆ। ਘਰਾਂ ਦੇ ਘਰ ਉਜੜ ਰਹੇ ਨੇ, ਪਰ ਸਮਝ ਨਹੀਂ ਆਉਂਦਾ ਕਿ ਅਜਿਹੀ ਕਿਹੜੀ ਉਹ ਲਲਕ ਹੈ, ਅਜਿਹੀ ਕਿਹੜਾ ਉਹ ਪਾਗਲਪਨ ਹੈ ਜੋ ਚਾਈਨਾ ਡੋਰ ਦਾ ਖਤਮ ਹੀ ਨਹੀਂ ਹੋ ਪਾ ਰਿਹਾ। ਸੋ ਆਏ ਦਿਨ ਚਾਈਨਾ ਡੋਰ ਨਾਲ ਹਾਦਸਿਆਂ ਦੀ ਗਿਣਤੀ ਹੈ ਜਿਹੜੀ ਉਹ ਵੱਧ ਰਹੀ ਹੈ। ਪਿਛਲੇ ਦਿਨ ਚਾਈਨਾ ਡੋਰ ਨਾਲ ਹਾਦਸਿਆਂ ਦੀ ਇਹ ਗਿਣਤੀ ਹੋਰ ਜ਼ਿਆਦਾ ਵਧੀ। ਪੰਛੀਆਂ ਤੇ ਲੋਕਾਂ ਲਈ ਜਾਨਲੇਵਾ ਸਾਬਤ ਹੋ ਰਹੀ ਹੈ ਚਾਈਨਾ ਡੋਰ। ਆਏ ਦਿਨ ਚਾਈਨਾ ਡੋਰ ਕਾਰਨ ਮੌਤਾਂ ਹੋ ਰਹੀਆਂ ਨੇ। ਹਰ ਸਾਲ ਚਾਈਨਾ ਡੋਰ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ। ਚਾਈਨਾ ਡੋਰ ਨਾ ਤਾਂ ਜਲਦੀ ਟੁੱਟਦੀ ਹੈ, ਨਾ ਹੀ ਜਲਦੀ ਹੈ, ਨਾ ਹੀ ਕੱਟੀ ਜਾਂਦੀ ਹੈ। ਚਾਈਨਾ ਡੋਰ ਨਾਲ ਕਰੰਟ ਲੱਗਣ ਦੇ ਵੀ ਕਈ ਮਾਮਲੇ ਸਾਹਮਣੇ ਆਏ, ਕਿਉਂਕਿ ਇਹ ਕਰੰਟ ਵੀ ਇਸ ਡੋਰ ਤੋਂ ਜਿਹੜਾ ਉਹ ਪਾਸ ਹੋ ਜਾਂਦਾ। ਦਸ ਹਜ਼ਾਰ ਤੋਂ ਲੈ ਕੇ ਦੋ ਲੱਖ ਦੇ ਜੁਰਮਾਨੇ ਦਾ ਵੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ, ਪਰ ਇਸ ਐਲਾਨ ਦੇ ਬਾਵਜੂਦ ਵੀ ਧੜੱਲੇ ਨਾਲ ਇਹ ਚਾਈਨਾ ਡੋਰ ਵਿਕ ਰਹੀ ਹੈ। ਕਿਵੇਂ ਵਿਕ ਰਹੀ ਹੈ, ਕਿਉਂ ਵਿਕ ਰਹੀ ਹੈ, ਇਹ ਸਮਝ ਤੋਂ ਬਾਹਰ ਹੈ। ਅੱਜ ਤੋਂ ਕੁਝ ਦਹਾਕੇ ਪਹਿਲਾਂ ਗੱਟੂ ਜਿਹੜੇ ਨੇ ਉਹ ਵਿਕਦੇ ਹੁੰਦੇ ਸੀ, ਜਿਹੜੇ ਆਮ ਸ਼ਹਿਰਾਂ ਦੇ ਵਿੱਚ ਆਪ ਤਿਆਰ ਕੀਤੇ ਜਾਂਦੇ ਸੀਗੇ। ਇਸ ਚਾਈਨਾ ਡੋਰ ਦਾ ਕਦੇ ਕੋਈ ਖੌਫ ਹੁੰਦਾ ਹੀ ਨਹੀਂ ਸੀਗਾ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਇਹ ਚਾਈਨਾ ਡੋਰ ਕਿੰਨੀ ਖਤਰਨਾਕ ਹੈ। ਪਿੱਛੇ ਜਿਹੇ ਇੱਕ ਕੇਸ ਆਇਆ ਜਿਸ ਦੇ ਵਿੱਚ ਇੱਕ ਸਕੂਟਰੀ ਤੇ ਇੱਕ ਸ਼ਖਸ ਜਾ ਰਿਹਾ ਹੁੰਦਾ, ਦੋ ਥਾਵਾਂ ਤੋਂ ਚਾਈਨਾ ਡੋਰ ਉਹਨੂੰ ਵੱਢਦੀ ਹੈ। ਇੱਕ ਤਾਂ ਉਹਦਾ ਗਲਾ ਵੱਢਿਆ ਜਾਂਦਾ, ਦੂਜਾ ਉਹਦਾ ਸਕੂਟਰ, ਪਲਾਸਟਿਕ ਦਾ ਸਕੂਟਰ ਜਿਹੜਾ ਕਿੱਡਾ ਮੋਟਾ ਸਕੂਟਰ ਹੁੰਦਾ ਹੈ ਨਾ, ਅੱਗੋਂ ਜਿਹੜਾ ਉਹਦਾ ਡਿਫੈਂਡਰ ਹੁੰਦਾ ਪੂਰਾ, ਉਹ ਤੱਕ ਪੂਰਾ ਵੱਢਿਆ ਗਿਆ ਸੀ ਚਾਈਨਾ ਡੋਰ ਦੇ ਨਾਲ। ਇੱਥੋਂ ਅੰਦਾਜ਼ਾ ਲਾਓ ਕਿ ਕਿੰਨੀ ਖਤਰਨਾਕ ਚੀਜ਼ ਹੈਗੀ ਹੈ। ਹਾਲਾਂਕਿ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਬੈਨ ਹੈ, ਬੈਨ ਹੋਣ ਦੇ ਬਾਵਜੂਦ ਵੀ ਧੜੱਲੇ ਨਾਲ ਵਿਕ ਰਹੀ ਹੈ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਦੋ ਖਾਸ ਮਹਿਮਾਨ ਜੁੜੇ ਹੋਏ ਨੇ। ਐਡਵੋਕੇਟ ਕੰਵਰ ਪਾਹੁਲ ਸਿੰਘ ਜੀ ਜੁੜੇ ਹੋਏ ਨੇ, ਜਿਨ੍ਹਾਂ ਨੇ ਪਟੀਸ਼ਨ ਵੀ ਪਾਈ ਚਾਈਨਾ ਡੋਰ ਦੇ ਖਿਲਾਫ, ਔਰ ਕੀ ਬਣਿਆ ਉਹਦਾ ਉਹ ਉਹਨਾਂ ਤੋਂ ਪੁੱਛਾਂਗੇ ਆਪਾਂ। ਹਰਸਿਮਰਨ ਸਿੰਘ ਸੈਕਟਰੀ ਨੇ ਜਸ ਸੇਵਾ ਸੁਸਾਇਟੀ ਦੇ, ਪਿਛਲੇ ਲੰਬੇ ਸਮੇਂ ਤੋਂ ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਵੀ ਜਾਣਦਾ ਕਿ ਇਹ ਲੱਗੇ ਹੋਏ ਨੇ ਚਾਈਨਾ ਡੋਰ ਦੇ ਖਿਲਾਫ ਕੈਂਪੇਨ ਕਰਦੇ ਨੇ। ਨਾ ਸਿਰਫ ਕੈਂਪੇਨ ਕੀਤੀ, ਬਲਕਿ ਇਹਨਾਂ ਨੇ ਤਾਂ ਦੇਸੀ ਡੋਰਾਂ ਤਿਆਰ ਕਰਕੇ ਲੋਕਾਂ ਨੂੰ ਵੰਡੀਆਂ ਵੀ ਵੀ ਭਾਈ ਹੱਥ ਰੱਬ ਦਾ ਵਾਸਤਾ, ਹੱਥ ਜੋੜੇ, ਚਾਈਨਾ ਡੋਰ ਨਾ ਲਓ, ਤੁਸੀਂ ਇਹ ਦੇਸੀ ਡੋਰ ਹੈ ਜਿਹੜੀ ਇਹ ਵਰਤ ਲਓ। ਪਰ ਸਮਝ ਨਹੀਂ ਆਉਂਦਾ ਕਿ ਚਾਈਨਾ ਡੋਰ ਦੇ ਜਿਹੜੇ ਇਹ ਕੇਸਿਸ ਨੇ ਖਤਮ ਕਿਉਂ ਨਹੀਂ ਹੁੰਦੇ।
ਸ਼ੁਰੂਆਤ ਕਰ ਲੈਂਦੇ ਹਾਂ ਐਡਵੋਕੇਟ ਕੰਵਰ ਪਾਹੁਲ ਸਿੰਘ ਹੋਰਾਂ ਤੋਂ। ਐਡਵੋਕੇਟ ਸਾਹਿਬ, ਥੋੜਾ ਜਿਹਾ ਦੱਸੋਗੇ, ਤੁਸੀਂ ਪਟੀਸ਼ਨ ਵੀ ਪਾਈ ਹੈ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਪੂਰਾ ਮਸਲਾ ਕੀ ਹੈ? ਕਈ ਲੋਕ ਸੋਚਦੇ ਹੋਣੇ ਕਿ ਇਹ ਛੋਟਾ ਜਿਹਾ ਮਸਲਾ, ਇਸ ਛੋਟੇ ਜਿਹੇ ਮਸਲੇ ਤੇ ਡਿਬੇਟ ਕਿਉਂ ਹੈ, ਪਰ ਜਿਨ੍ਹਾਂ ਦੇ ਘਰਾਂ ਦੇ ਜੀ ਚਲੇ ਜਾਂਦੇ ਨੇ ਉਹਨਾਂ ਤੋਂ ਪੁੱਛ ਕੇ ਦੇਖੋ, ਉਹਨਾਂ ਦੇ ਜ਼ਿਹਨ ਦੇ ਵਿੱਚ ਸਾਰੀ ਉਮਰ ਇਹ ਗੱਲ ਰਹੇਗੀ ਕਿ ਚਾਈਨਾ ਡੋਰ ਦੇ ਕਰਕੇ ਉਹਨਾਂ ਦੇ ਘਰ ਦਾ ਜੀ ਚਲਾ ਗਿਆ।
ਬਿਲਕੁਲ ਹਰਪ੍ਰੀਤ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਬਿਲਕੁਲ ਜਾਨਲੇਵਾ ਹੈ।
ਹੂੰ
ਮੈਂ ਜਿਹੜੀ ਪਟੀਸ਼ਨ ਪਾਈ ਸੀਗੀ ਮਾਨਯੋਗ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਮੈਂ ਜਿਹੜਾ ਸਭ ਤੋਂ ਪਹਿਲੇ ਇਹੀ ਆਗਰ ਇਹੀ ਪ੍ਰੇ ਕੀਤਾ ਸੀਗਾ ਕਿ ਇਹ ਤੇ ਸਭ ਤੋਂ ਪਹਿਲੇ ਮੈਨੂਫੈਕਚਰਰ ਜਿਹੜੇ ਨੇ ਇਹਨਾਂ ਤੇ ਜਿਹੜਾ ਬਿਲਕੁਲ ਸਖਤੀ ਦੇ ਨਾਲ ਬੈਨ ਕੀਤਾ ਜਾਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦੇ ਜਿਹੜਾ ਪੈਨ ਇੰਡੀਆ ਬੇਸਿਸ ਦੇ ਉੱਤੇ ਚਾਈਨਾ ਡੋਰ ਨੂੰ ਪ੍ਰੋਪਰ ਬੈਨ ਲਗਾਇਆ ਸੀਗਾ ਤੇ ਨਾਲ ਹੀ ਚੀਫ ਸੈਕਟਰੀ ਨੂੰ ਹਦਾਇਤ ਦਿੱਤੀ ਸੀਗੀ ਕਿ ਇਹ ਉਹਦੀ ਉਹਨਾਂ ਦੀ ਡਿਊਟੀ ਹੋਏਗੀ ਕਿ ਇਹ ਜਿਹੜਾ ਬੈਨ ਜਿਹੜਾ ਹੈਗਾ ਉਹ ਐਨਫੋਰਸ ਕਿਵੇਂ ਹੋਣਾ।
ਜੀ ਹੂੰ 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 ਜੀ ਹੂੰ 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 ਜੀ ਹੂੰ
ਤੇ ਇਹ ਸਖਤੀ ਦੀ ਹਦਾਇਤ ਦੋ ਹਜ਼ਾਰ ਸਤਾਰਾਂ ਚ ਦਿੱਤੀ ਗਈ ਹੈ, ਜਿਹਦੇ ਚੱਲਦੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਪੰਜਾਬ ਨੇ ਇਹਨੂੰ ਬੈਨ ਕਰਤਾ ਸੀਗਾ ਬਾਈ ਨੋਟੀਫਿਕੇਸ਼ਨ।
ਹੂੰ ਹੂੰ ਹੂੰ
ਪਰ ਤੁਸੀਂ ਦੇਖੋ ਕਿ ਦੋ ਹਜ਼ਾਰ ਅਠਾਰਾਂ ਤੋਂ ਛੇ ਸਾਲ ਬੀਤ ਗਏ, ਅੱਜ ਅੱਜ ਵੀ ਬੰਦੇ ਮਰ ਰਹੇ ਆ, ਅੱਜ ਵੀ ਬੰਦਿਆਂ ਦੇ ਗਲੇ ਕੱਟੇ ਜਾ ਰਹੇ ਆ, ਅੱਜ ਵੀ ਜਿਹੜਾ ਬੰਦਿਆਂ ਨੂੰ ਜਿਹੜੀਆਂ ਇੰਜਰੀਜ਼ ਹੋ ਰਹੀਆਂ ਨੇ।
ਹੂੰ ਬਿਲਕੁਲ ਹੂੰ
ਮੈਂ ਜਿਹੜੇ ਦੋ ਤੱਥ ਇਹਦੇ 'ਚ ਸਾਹਮਣੇ ਆਏ ਸੀਗੇ, ਇੱਕ ਤਿੰਨ ਸਾਲ ਦਾ ਬੱਚਾ ਸੀਗਾ ਜਿਹੜਾ ਰੀਸੈਂਟ ਕੇਸ ਹੈਗਾ, ਉਹ ਜਿਹੜਾ ਉਹਦਾ ਗਲਾ ਕੱਟ ਕੱਟਿਆ ਗਿਆ ਸੀਗਾ।
ਜੀ ਹੂੰ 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 ਹੂੰ
ਉਸ ਤੋਂ ਬਾਅਦ ਇੱਕ ਕਪਲ ਸੀਗਾ, ਇੱਕ ਉਹਨਾਂ ਦੇ ਹਸਬੈਂਡ ਦੇ ਜਿਹੜੇ ਆ ਫੋਰਹੈਡ ਦੇ ਉੱਤੇ, ਮੱਥੇ ਦੇ ਉੱਤੇ ਜਿਹੜਾ ਇਹ ਟਾਂਕੇ ਲੱਗੇ ਸੀਗੇ ਤੇ ਉਹਨਾਂ ਦੀ ਵਾਈਫ ਦੀ ਜਿਹੜੀ ਆ ਉਹ ਦੋ ਉਂਗਲੀਆਂ ਕੱਟੀਆਂ ਗਈਆਂ ਸੀਗੀਆਂ।
ਓਹੋ ਹੂੰ
ਤੇ ਇਹਨੂੰ ਬੇਸ ਬਣਾ ਕੇ ਮੈਂ ਇੱਕ ਪਟੀਸ਼ਨ ਜਿਹੜੀ ਆ ਹਾਈ ਕੋਰਟ ਦੇ ਵਿੱਚ ਜਿਹੜੀ ਆ ਦਾਇਰ ਕੀਤੀ ਸੀਗੀ ਕਿ ਜਿਹੜਾ ਸਰਕਾਰ ਨੂੰ ਕਿਹਾ ਜਾਏ ਕਿ ਇਹਦਾ ਜਿਹੜਾ ਇਨਫੋਰਸ ਕੀਤਾ ਜਾਏ ਪ੍ਰੋਪਰ ਤਰੀਕੇ ਨਾਲ, ਇਹਦਾ ਜਿਹੜਾ ਜੋ ਬੈਨ ਹੋ ਚੁੱਕਿਆ।
ਹੂੰ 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 ਹੂੰ
ਤੇ ਇਹਦੇ ਇਹਦੇ ਨਾਲ ਮੈਂ ਜਿਹੜਾ ਨਾਲ ਮੁਆਵਜ਼ੇ ਦੀ ਜਿਹੜੀ ਮੰਗ ਕੀਤੀ ਸੀਗੀ ਕਿ ਜਿਹੜੀ ਸਰਕਾਰ ਦੀ ਡਿਊਟੀ ਬਣਦੀ ਹੈ, ਕਿਉਂਕਿ ਇਹ ਜਿਹੜਾ ਸਰਕਾਰ ਦੀ ਡਿਊਟੀ ਹੈ ਇਹਨੂੰ ਬੈਨ ਕਰਨਾ, ਇਹਨੂੰ ਇਨਫੋਰਸ ਕਰਨਾ, ਇੰਪਲੀਮੈਂਟ ਕਰਨਾ ਬੈਨ ਨੂੰ।
ਜੀ ਹੂੰ ਹੂੰ ਹੂੰ
ਪਰ ਫਿਰ ਵੀ ਤੁਸੀਂ ਦੇਖ ਰਹੇ ਹੋ ਕਿ ਅੱਜ ਤੱਕ ਜਿਹੜਾ ਇੰਪਲੀਮੈਂਟ ਜਿਹੜਾ ਹੋਇਆ ਨਹੀਂ ਹੈ।
ਹੂੰ
ਤੇ ਉਹ ਉਹਦੇ ਤੇ ਫਿਰ ਮੈਂ ਮੁਆਵਜ਼ੇ ਦੀ ਵੀ ਮੰਗ ਕੀਤੀ।
ਐਡਵੋਕੇਟ ਸਾਹਿਬ, ਕਿੱਥੇ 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 ਲੈਕ ਨਜ਼ਰ ਆਉਂਦਾ, ਕਿੱਥੇ ਕਮੀ ਨਜ਼ਰ ਆਉਂਦੀ ਹੈ? ਕਿ ਦੇਖੋ, ਇੱਕ ਗੱਲ ਹੈਗੀ ਹੈ ਨਾ ਕਿ ਜੇ ਪ੍ਰੋਡਕਟ ਬਣੇ ਹੀ ਨਾ ਤਾਂ ਮਾਰਕੀਟ ਦੇ ਵਿੱਚ ਆਵੇ ਕਿਉਂ? ਮਾਰਕੀਟ ਦੇ ਵਿੱਚ ਆਂਦਾ ਕਿਉਂ ਜਦੋਂ ਡਿਮਾਂਡ ਹੁੰਦੀ ਹੈ? ਹੋ ਸਕਦਾ ਕਿ ਬੱਚੇ ਨੌਜਵਾਨ ਜਿਹੜੇ ਨੇ ਉਹ ਡਿਮਾਂਡ ਕਰਦੇ ਹੋਣ, ਸਾਨੂੰ ਤਾਂ ਚਾਈਨਾ ਡੋਰ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਇਹ ਜਿਹੜਾ ਦੇਖੋ ਜੀ ਸਰਕਾਰ ਦੀ, ਮੈਂ ਤੇ ਕਹਾਂਗਾ ਸਰਕਾਰ ਦੀ ਨਾਕਾਮੀ ਹੈ, ਕਿਉਂਕਿ ਉਹ ਅੱਜ ਤੱਕ ਇਹਦੀ ਮੈਨੂਫੈਕਚਰਿੰਗ ਰੋਕ ਹੀ ਨਹੀਂ ਪਾਈ।
ਹੂੰ ਹੂੰ
ਕਿਉਂਕਿ ਜੋ ਸਰਕਾਰ ਦਾ ਸਟੈਂਡ ਹੈ, ਸਰਕਾਰ ਕਹਿੰਦੀ ਹੈ ਜੀ ਇਹ ਤੇ ਚਾਈਨਾ ਤੋਂ ਆਂਦੀ ਹੈ ਤੇ ਚਾਈਨਾ ਤੋਂ ਆਪਾਂ ਮੈਨੂਫੈਕਚਰਰ ਜਿਹੜਾ ਕਿਸ ਤਰ੍ਹਾਂ ਆਪਾਂ ਉਹਨੂੰ ਰੋਕ ਸਕਦੇ ਹਾਂ।
ਹੂੰ ਹੂੰ
ਤੇ ਮੈਂ ਜਿਹੜਾ ਮਾਨਯੋਗ ਹਾਈ ਕੋਰਟ ਦੇ ਵਿੱਚ ਤੱਥ ਰੱਖਿਆ ਕਿ ਇਹਦਾ ਜਿਹੜਾ ਸਿਰਫ ਨਾਮ ਹੀ ਚਾਈਨਾ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਚਾਈਨਾ ਤੋਂ ਆਂਦੀ ਹੈ।
ਹੂੰ ਹਾਂ, ਕਿ ਚਾਈਨਾ ਬਣ ਰਹੀ ਹੈ, ਬਣਦੀ ਤਾਂ ਇੱਥੇ ਹੀ ਹੈ।
ਤੇ ਇਹ ਜਿਹੜਾ ਮੈਂ
ਹੂੰ
ਹਾਂਜੀ ਬਣਦੀ ਤੇ ਇੱਥੇ ਹੀ ਹੈ।
ਹੂੰ
ਮੈਂ ਉਹਨਾਂ ਨੂੰ ਜਗ੍ਹਾ ਵੀ ਦੱਸੀ ਕਿ ਜਿਹੜੀਆਂ ਰਿਪੋਰਟਡ ਨੇ ਅਖਬਾਰਾਂ ਦੇ ਵਿੱਚ ਰਿਪੋਰਟਡ ਆਉਂਦੀਆਂ ਕਿ ਗੁਜਰਾਤ 'ਚ ਬਣਦੀ ਹੈ, ਪੰਜਾਬ 'ਚ ਬਣਦੀ ਹੈ, ਹਰ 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 ਸੂਬੇ 'ਚ ਬਣਦੀ ਹੈ, ਤੇ ਤੁਸੀਂ ਇਹਨੂੰ ਕਿਉਂ ਨਹੀਂ ਕਰ ਰਹੇ?
ਹੂੰ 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 ਹੂੰ
ਇਹ ਜਿਹੜਾ ਬੇਸਿਕਲੀ ਨਾਕਾਮੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਹੈ, ਜਿਹੜਾ ਇਹਨੂੰ ਮੈਨੂਫੈਕਚਰਿੰਗ ਨੂੰ ਰੋਕ ਹੀ ਨਹੀਂ ਪਾ ਰਹੀ ਅੱਜ ਤੱਕ।
ਹੂੰ ਹੂੰ ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਮੈਂ ਉਹਨਾਂ ਨੂੰ ਫਿਰ ਆਗ੍ਰਹਿ ਕੀਤਾ ਕਿ ਹਾਂਜੀ, ਉਸ ਉਸ ਤੋਂ ਬਾਅਦ ਮੈਂ ਜਿਹੜਾ ਕੋਰਟ ਨੂੰ ਆਗ੍ਰਹਿ ਕੀਤਾ ਕਿ ਚਲੋ ਜੇ ਮੈਨੂਫੈਕਚਰਰ ਨੂੰ ਮੈਂ ਫਾਈਂਡ ਨਹੀਂ ਕਰ ਪਾ ਰਹੇ, ਠੀਕ ਹੈ, ਨਾਕਾਮ ਹੋ ਗਈ ਸਰਕਾਰ, ਪ੍ਰਸ਼ਾਸਨ ਨਾਕਾਮ ਹੋ ਗਿਆ, ਘੱਟੋ ਘੱਟ ਯੂਜ਼ਰ ਤੇ ਤੁਹਾਡੇ ਸਾਹਮਣੇ ਹੈ ਨਾ, ਤੁਸੀਂ ਇਹਦਾ ਯੂਜ਼ ਨੂੰ ਬੈਨ ਕਰੋ।
ਜੀ ਜੀ ਹੂੰ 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 ਹੂੰ
ਕਿਉਂਕਿ ਜੇ ਯੂਜ਼ ਹੀ ਬੈਨ ਹੋ ਗਿਆ, ਆਪਾਂ ਸਪੋਜ਼ ਆਪਾਂ ਸਟ੍ਰਿਕਟਲੀ ਬੈਨ ਕਰ ਦਿੱਤਾ, ਯੂਜ਼ ਹੀ ਨਹੀਂ ਕਰ ਪਾਣਗੇ।
ਹਾਂ ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਕਰੋਨਾ ਦੀ ਐਗਜ਼ਾਮਪਲ ਲੈ ਸਕਦੇ ਹੋ, ਲੋਕਡਾਊਨ ਲੱਗਿਆ ਸੀਗਾ, ਜੇ ਸਰਕਾਰ ਲੋਕਡਾਊਨ ਪੱਕੇ ਤਰੀਕੇ ਸਟ੍ਰਿਕਟਲੀ ਉਹਨੂੰ ਐਨਫੋਰਸ ਕਰਾ ਸਕਦੀ ਹੈ, ਇਹ ਤਾਂ ਛੋਟੀ ਜਿਹੀ ਚਾਈਨਾ ਡੋਰ ਹੈਗੀ ਹੈ, ਤੇ ਯੂਜ਼ਰ ਨੂੰ ਕਿਉਂ ਨਹੀਂ ਰੋਕਦੀ ਜੇ ਯੂਜ਼ ਹੋਣਾ ਬੰਦ ਹੋ ਜਾਏ?
ਜੀ ਜੀ ਹੂੰ ਚਲੋ ਠੀਕ ਹੈ, ਮੈਂ ਆ ਗਿਆ ਵਾਪਸ ਤੁਹਾਡੇ ਕੋਲ। ਇਨਫੋਰਸ ਕਿਉਂ ਨਹੀਂ ਕਰਵਾਇਆ ਜਾ ਸਕਦਾ? ਹਰਸਿਮਰਨ ਸਿੰਘ ਜੀ, ਹਰਸਿਮਰਨ ਸਿੰਘ ਜੀ, ਤੁਹਾਡੀ ਥਾਟ ਕੀ ਹੈ? ਕਿਉਂਕਿ ਤੁਸੀਂ ਵੀ ਕਾਫੀ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ ਔਰ ਜਿਸ ਸ਼ਹਿਰ ਦੇ ਵਿੱਚ ਤੁਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਬੈਠੇ ਹੋ, ਉੱਥੇ ਤਾਂ ਸਭ ਤੋਂ ਵੱਧ ਡਿਮਾਂਡ ਰਹਿੰਦੀ ਹੈ ਗੁੱਡੀਆਂ ਦੀ, ਡੋਰਾਂ ਦੀ, ਲੋਹੜੀ ਤੇ ਵੀ ਆ, ਹੁਣ ਬਸੰਤ ਪੰਚਮੀ ਆਉਣ ਵਾਲੀ ਹੈ ਉਦੋਂ ਵੀ। ਇਹ ਫਿਰ ਤੁਹਾਨੂੰ ਕੀ ਲੱਗਦਾ, ਤੁਹਾਡੀ ਰਿਸਰਚ ਕੀ ਕਹਿੰਦੀ ਹੈ ਕਿ ਕਿਉਂ ਨਹੀਂ ਰੋਕ ਲੱਗ ਪਾ ਰਹੀ?
ਹਰਪ੍ਰੀਤ ਸਰ, thank you, ਤੁਸੀਂ ਇੱਕ ਬਹੁਤ ਵਧੀਆ ਮੁੱਦੇ ਉੱਤੇ ਅੱਜ ਇਹ ਪ੍ਰੋਗਰਾਮ ਕੀਤਾ ਵਾ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ ਕਿ ਲੋਕਾਂ ਦੇ ਘਰ ਦੇ ਜੀ ਜਿਹੜੇ ਨੇ ਮਰ ਰਹੇ ਨੇ।
ਜੀ ਹੂੰ ਬਿਲਕੁਲ।
ਔਰ ਵੈਪਨ ਕੀ ਹੈ? ਵੈਪਨ ਆਫ ਅਫੈਂਸ ਡਿਫੈਂਸ ਕਹਿ ਰਹੇ ਆ ਆਪਾਂ, ਕ੍ਰਾਈਮ ਦਾ ਵੈਪਨ ਕੀ ਹੈ?
ਹੂੰ
ਚਾਈਨਾ ਡੋਰ।
ਹਾਂ
ਇਹ ਕੋਈ ਪਿਸਤੌਲ ਨਹੀਂ ਹੈ, ਤਲਵਾਰ ਨਹੀਂ ਹੈ।
ਹੂੰ
ਪਰ ਜਿਵੇਂ ਕਿ ਐਡਵੋਕੇਟ ਸਾਹਿਬ ਨੇ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਜਿਹਦਾ ਬੈਨ ਕੀਤਾ ਗਿਆ, ਮੈਂ ਉਹਦੇ 'ਚ ਇੱਕ ਚੀਜ਼ ਦਾ ਵਾਧਾ ਕਰਦਾ ਉਹਨਾਂ ਨੂੰ, ਪਟੀਸ਼ਨ ਦੇ ਵਿੱਚ ਕੰਮ ਆਊਗਾ, ਕਿ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਆਰਡਰ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਡੋਰ ਜਿਹੜੀ ਹੈ ਇਹਨੂੰ ਹਰ ਤਰ੍ਹਾਂ ਨਾਲ ਇਹਦੀ ਇੰਪੋਰਟ, ਇਹਦੀ ਐਕਸਪੋਰਟ, ਇਹਦੀ ਮੈਨੂਫੈਕਚਰਿੰਗ, ਇਹਦਾ ਟ੍ਰੇਡ, ਇਹਦੀ ਯੂਜ਼ੇਜ ਇਨ ਐਨੀ ਫਾਰਮ।
ਜੀ ਹੂੰ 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 ਹੂੰ
ਉਹਨਾਂ ਨੇ ਕਿਹਾ ਕਿ ਜਿਵੇਂ ਆ ਜਿਹੜੇ ਗੱਟੂ ਤੁਸੀਂ ਦੇਖ ਰਹੇ ਹੋ, ਇਹਨਾਂ ਉੱਤੇ ਲਿਖਿਆ ਕਿ ਨਾਟ ਫॉर ਕਾਈਟ ਫਲਾਈਂਗ, ਪਰ ਉਹਨੂੰ ਜਿਹੜਾ ਬਣਾਇਆ ਗਿਆ ਇਸ ਤਰ੍ਹਾਂ ਬਣਾਇਆ ਕਿ ਲੋਕੀ use as a kite thread ਕਰਨ ਉਹਨੂੰ।
ਹੂੰ ਹੂੰ ਹੂੰ
ਔਰ ਉਸ ਆਰਡਰ ਦੀ ਜਿਹੜੀ ਇੰਪਲੀਮੈਂਟੇਸ਼ਨ ਸੀ, ਮੈਂ ਇੱਕ ਪੰਜਾਬ ਸਰਕਾਰ ਦੇ ਪਟੀਸ਼ਨ ਪਾਈ ਸੀ, ਉਸ ਪਟੀਸ਼ਨ ਦੇ ਵਿੱਚ ਮੈਨੂੰ ਉਹਦਾ ਜਵਾਬ ਮਿਲਿਆ, ਪਰ ਵਹਿਮੈਂਟਲੀ ਸਾਡੀਆਂ ਗਵਰਨਮੈਂਟਸ ਫੇਲ ਹੋ ਗਈਆਂ।
ਜੀ ਹੂੰ ਹੂੰ
ਉਹਨਾਂ ਨੇ ਲਾਸਟ ਦਸ ਦਿਨ ਲੋਹੜੀ ਤੋਂ ਇਹਦੀ ਲੜਾਈ ਲੜ ਕੇ ਚਾਈਨਾ ਡੋਰ ਹਰਪ੍ਰੀਤ ਜੀ ਕਦੀ ਬੰਦ ਨਹੀਂ ਹੋਣੀ, ਇਹ ਵੱਧਦੀ ਜਾਏਗੀ।
ਹੂੰ ਹੂੰ ਹੂੰ
ਇਹ ਇੱਕ ਪੈਂਡੈਮਿਕ ਹੈ ਜਿਹੜਾ ਵੱਧਦਾ ਜਾਏਗਾ, ਇਹਨੂੰ ਘਟਾਉਣਾ ਬਹੁਤ ਜ਼ਰੂਰੀ ਹੈ, ਪਰ ਉਹ ਹੁਣ ਇਹਨਾਂ ਦੇ ਵੱਸੋਂ ਬਾਹਰ ਹੋ ਗਿਆ।
ਹੂੰ ਹੂੰ
ਐਤਕੀ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇੱਕ ਨਵੀਂ, ਆਪਾਂ ਹੀ ਉਹਨਾਂ ਨੂੰ ਸੁਜੈਸ਼ਨ ਦਿੱਤੀ ਸੀ ਕਿ ਡਰੋਨ ਚਲਾਏ ਜਾਣ।
ਜੀ।
ਅਸੀਂ ਅੰਮ੍ਰਿਤਸਰ ਦੇ ਵਿੱਚ, ਨਾਲ ਦੇ ਸ਼ਹਿਰਾਂ ਦੇ ਵਿੱਚ ਡਰੋਨ ਚਲਾਏ।
ਹੂੰ
ਡਰੋਨ ਦੇ ਵਿੱਚ ਕਿੰਨੇ ਲੋਕ ਅਸੀਂ ਕੈਪਚਰ ਕਰ ਰਹੇ ਜਿਹੜੇ ਯੂਜ਼ ਕਰ ਰਹੇ ਨੇ, ਪਰ ਇੱਕ ਜਾਣੇ ਉਹਨਾਂ ਨੂੰ ਵੀ ਫਾਈਨ ਨਹੀਂ ਕੀਤਾ ਗਿਆ, ਇੱਕ ਜਾਣੇ ਉੱਤੇ ਕਾਰਵਾਈ ਨਹੀਂ ਕੀਤੀ ਗਈ।
ਹੂੰ ਹੂੰ ਹੂੰ
ਔਰ ਜਿਹੜੇ ਜਿਹੜੇ ਸੈਲਰਸ ਨੇ, ਇਹ ਚਾਈਨਾ ਡੋਰ ਲਾਸਟ ਦਸ ਦਿਨਾਂ 'ਚ ਨਹੀਂ ਵਿਕੀ, ਇਹ ਇਹ ਸਰ ਹੁਣ ਵਿਕ ਰਹੀ ਹੈ ਹੁਣ।
ਹੂੰ ਮੈਨੂੰ ਮੈਨੂੰ ਇੱਕ ਗੱਲ ਦੱਸਿਓ, ਇੱਕ ਗੱਲ ਦੱਸਿਓ, ਇੱਕ ਗੱਲ ਦੱਸਿਓ ਸਰ, ਇੱਕ ਗੱਲ ਦੱਸਿਓ ਵੀ ਕਿਉਂ ਇੰਨੀ ਦੀਵਾਨਗੀ ਹੈਗੀ ਹੈ ਜਾਂ ਕਿਉਂ ਲੋਕ ਨੇ ਜਿਹੜੇ ਉਹ ਚਾਈਨਾ ਡੋਰ ਨੂੰ ਪ੍ਰੈਫਰ ਕਰਦੇ ਨੇ?
ਜੀ
ਕੋਈ ਇੱਕ ਰੀਜ਼ਨ ਤਾਂ ਹੋਏਗਾ ਕਿ ਚਾਈਨਾ ਡੋਰ ਅਸੀਂ ਕਿਉਂ ਲੈਣੀ ਹੈ।
ਬਿਲਕੁਲ ਸਰ।
ਸਰ, ਮੈਂ ਦੱਸ ਰਿਹਾ ਕਿ ਬਾਜ਼ਾਰ ਦੇ ਵਿੱਚ ਉਹ ਆ ਰਹੀ ਹੈ, ਉਹਦੇ ਨਾਲ ਆਮ ਡੋਰ ਜਲਦੀ ਕੱਟੀ ਜਾਂਦੀ ਹੈ।
ਹੂੰ
ਇਹ ਸਾਡੇ ਜਿਹੜੇ ਨੇ ਦਿਲ ਦਿਮਾਗ ਖਰਾਬ ਹੋ ਚੁੱਕੇ ਨੇ।
ਹੂੰ
ਅਸੀਂ ਤਿਉਹਾਰ ਨੂੰ ਸਿਰਫ ਇੰਨਾ ਹੀ ਸੋਚਦੇ ਹਾਂ ਕਿ ਸਾਡੀ ਜਿਹੜੀ ਪਤੰਗ ਆ ਕੱਟੀ ਨਾ ਜਾਵੇ।
ਹੂੰ
ਮੇਬੀ ਤੁਸੀਂ ਇਹਨੂੰ ਕਾਲ ਕਰ ਸਕਦੇ ਹੋ, ਸਾਡੀ ਈਗੋ ਪ੍ਰੋਬਲਮ ਹੈ, ਸਾਡਾ ਦਿਮਾਗ ਜਿਹੜਾ ਵਾ ਸਾਈਕੀ ਸਾਡੀ ਖਰਾਬ ਹੋ ਚੁੱਕੀ ਹੈ।
ਹੂੰ ਹੂੰ
ਅਸੀਂ ਤਿਉਹਾਰ ਨੂੰ ਤਿਉਹਾਰ ਵਾਂਗਣ ਨਹੀਂ ਮਨਾ ਰਹੇ।
ਹੂੰ
ਜਿਹੜੀ ਰੈਗੂਲਰ ਡੋਰ ਹੈਗੀ ਹੈ, ਉਹ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਹੋਰ ਨਾਮਾਂ ਦੇ ਨਾਲ ਆ ਰਹੀ ਹੈ, ਪਾਕਿਸਤਾਨ ਦੀ ਡੋਰ, ਗੁਜਰਾਤ ਦੀ ਡੋਰ।
ਹੂੰ
ਦੋ ਹਜ਼ਾਰ ਰੁਪਏ ਦੀ ਚਰਖੜੀ ਹੋ ਗਈ ਆਮ ਡੋਰ ਦੀ।
ਹੂੰ ਓ
ਇਹ ਡੇਢ ਸੌ ਰੁਪਏ ਦਾ ਸ਼ੁਰੂ ਹੁੰਦਾ, ਬਲੈਕ ਹੋ ਕੇ ਸਾਢੇ ਸੱਤ ਸੌ ਅੱਠ ਸੌ ਰੁਪਏ ਦਾ ਮਿਲਦਾ।
ਹੂੰ
ਫਿਰ ਉਹ ਕੱਟਦਾ, ਫਿਰ ਉਹ ਕੱਟਿਆ ਨਹੀਂ ਜਾਂਦਾ ਚਾਈਨਾ ਡੋਰ, ਦੋ ਹਜ਼ਾਰ ਵਾਲੀ ਡੋਰ ਕੱਟੀ ਜਾਂਦੀ ਹੈ।
ਹੂੰ ਹੂੰ ਹੂੰ
ਤੇ ਲੋਕਾਂ ਦੀ ਪ੍ਰੈਫਰੈਂਸ ਆਟੋਮੈਟਿਕਲੀ ਇਸ ਡੋਰ ਵੱਲ ਹੋ ਗਈ, ਕਿਉਂਕਿ ਲੋਕੀ ਤਿਉਹਾਰ ਨੂੰ ਮਨਾ ਰਹੇ ਆ।
ਹੂੰ ਪਰ ਹਰਸਿਮਰਤ ਸਿੰਘ ਜੀ, ਇੱਕ ਗੱਲ ਦੱਸਿਓ ਕਿ ਕਿ ਦੇਖੋ ਹੁਣ ਪੰਜਾਬ ਸਰਕਾਰ ਨੇ ਕਿਹਾ ਕਿ ਸਜ਼ਾ ਵੀ ਹੋਏਗੀ, ਆਪਾਂ ਜੁਰਮਾਨਾ ਵੀ ਕਰਾਂਗੇ, ਫਿਰ ਵੀ ਦੁਕਾਨਦਾਰਾਂ ਦੇ ਮਨ ਦੇ ਵਿੱਚ ਡਰ ਨਹੀਂ ਆਉਂਦਾ ਕਿ ਯਾਰ ਜੇ ਫੜੇਗੇ ਤਾਂ ਜੁਰਮਾਨਾ ਵੀ ਹੋਏਗਾ ਤੇ ਸਜ਼ਾ ਵੀ ਹੋ ਸਕਦੀ ਹੈ?
ਪਰ ਇਹਦੀ ਜਿਹੜੀ ਮੇਨ ਚੀਜ਼ ਹੈਗੀ ਹੈ, ਮੇਰਾ ਇੱਕੋ ਹੀ ਨਾਰਾ ਹੈਗਾ, ਨਾ ਬਣੇ ਨਾ ਵਿਕੇ। ਹਾਂਜੀ
ਡਰ ਹੀ ਨਹੀਂ ਹੈਗਾ?
ਸਰ, ਜਿਹੜੀ ਜਿਹੜੀ ਪੈਨਲਟੀ ਹੈਗੀ ਇੱਕ ਸੌ ਅਠਾਸੀ ਹੈ, ਇੱਕ ਸੌ ਅਠਾਸੀ ਸੀ ਆਰ ਪੀ ਸੀ, ਉਹਦੇ ਵਿੱਚ it is bailable.
ਜੀ। ਹੂੰ
ਜਿਵੇਂ ਜਿਵੇਂ ਮੈਂ ਕਿਤੇ ਰਾਹ ਦੇ ਵਿੱਚ ਗੱਡੀ ਲਾ ਕੇ ਕਿਸੇ ਨੂੰ ਤੰਗ ਕਰਦਾ ਵਾਂ, ਉਹਤੇ ਵੀ ਸੇਮ ਧਾਰਾ ਲੱਗਣੀ ਹੈ। ਮੇਰੇ ਕੋਲ ਚਾਈਨਾ ਡੋਰ ਫੜੀ ਜਾਂਦੀ, ਮੇਰੇ ਤੇ ਵੀ ਸੇਮ ਧਾਰਾ ਲੱਗਣੀ ਹੈ।
ਹੂੰ ਹੂੰ
ਇਹ ਤੇ ਹਾਈ ਕੋਰਟ ਨੂੰ ਸੂ ਮੋਟੋ ਐਕਸ਼ਨ ਲੈਣਾ ਚਾਹੀਦਾ, ਪੰਜਾਬ ਸਰਕਾਰ ਨੂੰ ਡਿਕਲੇਅਰ ਕਰਨਾ ਪਏਗਾ ਕਿ ਜੇ ਕਿਸੇ ਦੇ ਸੱਟ ਵੱਜਦੀ ਤੇ ਉਹ ਜਾਨਲੇਵਾ ਹੁੰਦੀ ਹੈ ਤੇ ਤਿੰਨ ਸੌ ਸੱਤ ਦਾ ਧਾਰਾ ਪਰਚਾ ਦਰਜ ਕਰਕੇ ਨਾਨ ਬੇਲੇਬਲ ਇਹਨੂੰ ਕਰਨਾ ਪਏਗਾ, ਇਹਦਾ ਡੈਟਰੈਂਟ ਇਫੈਕਟ ਲਿਆਉਣਾ ਪਏਗਾ।
ਹੂੰ ਹੂੰ
ਜੇ ਇਹਦੇ ਨਾਲ ਮੌਤ ਹੋ ਜਾਂਦੀ ਹੈ, ਤਿੰਨ ਸੌ ਦੋ ਦਾ ਪਰਚਾ ਦਰਜ ਕਰਨਾ ਚਾਹੀਦਾ, ਤਾਂ ਜਾ ਕੇ ਇਹਦਾ ਡੈਟਰੈਂਟ ਇਫੈਕਟ ਆਣਾ।
ਹੂੰ ਹੂੰ
ਫਿਰ ਫਿਰ ਪਹਿਲੇ ਛੇ ਮਹੀਨੇ, ਤੇਰਾਂ ਜਨਵਰੀ ਨੂੰ ਇਹ ਡੋਰ ਚਾਈਨਾ ਯੋ ਵਰਤ ਲਈ ਸਾਰਿਆਂ ਨੇ, ਸਾਨੂੰ ਚੌਦਾਂ ਜਨਵਰੀ ਨੂੰ ਇਹਦੀ ਲੜਾਈ ਸ਼ੁਰੂ ਕਰਨੀ ਪਏਗੀ, ਕਿਉਂਕਿ ਪਹਿਲੇ ਛੇ ਮਹੀਨਿਆਂ 'ਚ ਬਣਦੀ ਤੇ ਵਿਕਦੀ ਹੈ।
ਹੂੰ ਜੀ ਹਾਂ।
ਤੇ ਜੇ ਪਹਿਲੇ ਛੇ ਮਹੀਨਿਆਂ 'ਚ ਇਹਦੀ ਲੜਾਈ ਨਾ ਕੀਤੀ ਤੇ ਲਾਸਟ ਇੱਕ ਮਹੀਨੇ 'ਚ ਲੜਾਈ ਕਰਨ ਨਾਲ ਜਿੰਨੀਆਂ ਮਰਜ਼ੀ ਜ਼ੋਰ ਲਾਣ ਵਾਲੇ, ਚਾਈਨਾ ਡੋਰ ਸਰਕਾਰ ਕੋਲੋਂ ਬੰਦ ਨਹੀਂ ਹੋਣੀ।
ਹੂੰ
ਨਸ਼ਾ ਤੇ ਕ੍ਰਾਈਮ ਤੇ ਲਾਅ ਐਂਡ ਆਰਡਰ ਬਹੁਤ ਦੂਰ ਦੀਆਂ ਗੱਲਾਂ ਨੇ।
ਹੂੰ
ਸਾਡੇ ਅੰਮ੍ਰਿਤਸਰ ਦੇ ਵਿੱਚ ਪਾਹੁਲ ਜੀ ਦੋ ਇਨਸੀਡੈਂਟ ਕਹਿ ਰਹੇ ਆ, ਮੇਰੇ ਕੋਲ ਸੌ ਇਨਸੀਡੈਂਟ ਦੀ ਲਿਸਟ ਲੈ ਲੈਣ।
ਓਹੋ।
ਮੇਰੇ ਕੋਲ ਸੌ ਇਨਸੀਡੈਂਟ ਦੀ ਲਿਸਟ ਹੈ, ਜਿਹਦੇ ਵਿੱਚ ਪੰਦਰਾਂ ਦੀ ਡੈਥ ਹੋਈ ਹੋਣੀ ਹੈ ਔਰ ਬਾਕੀ ਜਿਹੜੇ ਨੇ ਕ੍ਰਿਟੀਕਲੀ ਇੰਜਰ ਹੋਏ, ਗ੍ਰੀਵੀਅਸ ਇੰਜਰੀਜ਼ ਹੋਈਆਂ।
ਹੂੰ ਹੂੰ
ਇੱਕ ਕੁੜੀ ਖੇਡਣ ਚੱਲੀ ਸੀ ਨੇਪਾਲ ਨੈਸ਼ਨਲ ਸਾਫਟਬਾਲ, ਸਾਡੇ ਇੱਥੇ ਇੱਕ ਐਲਫਾ ਮਾਲ ਹੈ ਜਿੱਥੇ ਡਿਕੈਥਲਨ ਦਾ ਸ਼ੋਰੂਮ ਹੈ, ਆਪਣੇ ਬਾਪੂ ਜੀ ਨਾਲ ਜਾ ਰਹੀ ਹੈ, ਸਾਰਾ ਮੂੰਹ ਉਹਦਾ ਕੱਟਿਆ ਗਿਆ ਸਰ, ਔਰ ਉਹਦੀ ਆਵਾਜ਼ ਚਲੀ ਗਈ, ਉਹਦਾ ਕਰੀਅਰ ਖਰਾਬ ਹੋ ਗਿਆ, ਉਹਦੀ ਸ਼ਕਲ ਖਰਾਬ ਹੋ ਗਈ।
ਜੀ। ਜੀ ਹੂੰ ਓਏ ਹੋਏ ਹੋਏ ਹੋਏ।
ਕੌਣ ਜ਼ਿੰਮੇਵਾਰ ਹੈ?
ਹੂੰ
ਜਿਹੜੇ ਯੂਜ਼ਰਸ ਨੇ ਉਹ ਜ਼ਿੰਮੇਵਾਰ ਹੈ, ਜਿਹੜੀ ਸਰਕਾਰ ਉਹ ਯੂਜ਼ਰ ਇਹ ਅਲਾਉ ਕਰ ਰਹੀ ਹੈ। ਇਹ ਕਹਿੰਦੇ ਕ੍ਰਾਸ ਬਾਰਡਰ ਤੋਂ ਡਰੋਨ ਰਾਹੀਂ ਨਸ਼ਾ ਆ ਰਿਹਾ, ਉਹ ਕਹਿੰਦੇ ਕਿ ਸਾਡਾ ਇੰਨਾ ਲੈਣਾ ਦੇਣਾ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਜਲੰਧਰ, ਲੁਧਿਆਣਾ, ਫਿਰੋਜ਼ਪੁਰ ਦੇ ਵਿੱਚ ਇਹ ਡੋਰ ਬਣ ਰਹੀ ਹੈ, ਇਹਨਾਂ ਕੋਲ ਅਥੈਂਟਿਕ ਐਵੀਡੈਂਸ ਹੈਗੀ ਇਹਦੇ ਖਿਲਾਫ।
but they are not taking any action, ਕਿਉਂਕਿ ਜਦੋਂ ਸਰਕਾਰ ਦੇ ਕਿਸੇ ਆਪਣੇ ਜੀ ਦਾ ਕੋਈ ਰਿਸ਼ਤੇਦਾਰ ਇਸ ਨਾਲ ਕੱਟਿਆ ਜਾਊਗਾ ਤਾਂ ਸ਼ਾਇਦ ਆ ਜਾਗ ਜਾਣ, ਅਦਰਵਾਈਜ਼ ਤੇ ਚਾਈਨਾ ਡੋਰ ਇਸ ਵੇਲੇ ਪੰਜਾਬ ਦੇ ਉੱਤੇ ਇੱਕ ਬਹੁਤ ਵੱਡਾ ਥ੍ਰੈਟ ਬਣ ਚੁੱਕੀ ਹੈ, ਬਾਕੀ ਸਟੇਟਸ ਦੇ ਉੱਤੇ ਵੀ।
ਹੂੰ
ਔਰ this is the reason India ਦੀਆਂ ਇੰਡੀਆ ਦੀਆਂ ਤਿੰਨ ਚਾਰ ਸਟੇਟਸ ਦੇ ਵਿੱਚ ਸਰ ਬੰਦ ਹੋ ਗਈ ਹੈ।
ਬਿਲਕੁਲ ਬਿਲਕੁਲ ਠੀਕ ਹੈ ਗੱਲ ਤੁਹਾਡੀ। ਤੁਸੀਂ ਤੁਸੀਂ ਹਿਸਾਬ ਲਾਓ ਕਿ ਜੇ ਜੇ ਟੂ ਵੀਲਰ ਤੋਂ ਲੋਕ ਜਿਹੜੇ ਘਰੋਂ ਨਿਕਲਦੇ ਨੇ, ਕੋਈ ਸਕੂਟਰੀ ਤੇ, ਕੋਈ ਮੋਟਰਸਾਈਕਲ ਤੇ, ਕੋਈ ਸਾਈਕਲ ਤੇ, ਕੋਈ ਰਿਕਸ਼ਾ ਤੇ, ਉਹਨੂੰ ਪਤਾ ਹੀ ਨਹੀਂ ਹੈ ਕਿਸ ਵੇਲੇ ਆ ਕੇ ਉਹਦੇ ਗਲੇ ਦੇ ਨਾਲ ਲਿਪਟ ਕੇ ਉਹਦਾ ਗਲਾ ਵੱਢਿਆ ਜਾਏਗਾ। ਅਣਦੇਖੀ ਮੌਤ ਹੈ ਜਿਹੜੀ ਉਹ ਘੁੰਮ ਰਹੀ ਹੈ। ਮਤਲਬ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਬਹੁਤ ਸਾਰੀਆਂ ਫੀਡਬੈਕਸ ਤਾਂ ਸਾਡੇ ਕੋਲ ਇਹ ਆਈਆਂ ਕਿ ਲੋਹੜੀ ਵਾਲੇ ਦਿਨ ਅਸੀਂ ਘਰ ਨਿਕਲ ਕੇ ਕਿਸੇ ਨੂੰ ਲੋਹੜੀ ਦੇਣ ਤੱਕ ਨਹੀਂ ਗਏ, ਮੁਬਾਰਕਬਾਦ ਤੱਕ ਨਹੀਂ ਦੇਣ ਗਏ, ਕਿਉਂਕਿ ਸਾਨੂੰ ਇਹ ਡਰ ਸੀਗਾ ਕਿ ਯਾਰ ਡੋਰ ਗਲੇ ਚੜ੍ਹ ਕੇ ਅਸੀਂ ਮੌਤ ਦੇ ਮੂੰਹ 'ਚ ਹੀ ਨਾ ਚਲੇ ਜਾਈਏ।
ਬਿਲਕੁਲ ਬਿਲਕੁਲ
ਇੱਥੇ ਤੱਕ ਅੰਤ ਤੱਕ ਹੈਗਾ ਇਹਦਾ।
ਡੈਫੀਨਿਟਲੀ।
ਮੈਂ ਇੱਕ ਮਿੰਟ ਵਾਪਸ ਆਇਆ ਤੁਹਾਡੇ ਕੋਲ, ਕੰਵਰ ਪਾਹੁਲ ਸਿੰਘ ਵੀ ਮੇਰੇ ਨਾਲ ਮੌਜੂਦ ਨੇ। ਐਡਵੋਕੇਟ ਸਾਹਿਬ, ਤੁਸੀਂ ਜਿਹੜੀ ਪਟੀਸ਼ਨ ਵੀ ਪਾਈ, ਉਸ ਤੋਂ ਬਾਅਦ ਹਾਈ ਕੋਰਟ ਨੇ ਆਰਡਰਸ ਵੀ ਕੀਤੇ, ਕੁਝ ਫਰਕ ਪਿਆ? ਕੁਝ ਸਰਕਾਰ ਨੇ ਆਪਣਾ ਰਿਪਲਾਈ ਤਾਂ ਫਾਈਲ ਕੀਤਾ ਹੋਣਾ ਕਿ ਕੀ ਰਿਪਲਾਈ ਉਹਨਾਂ ਨੇ ਫਾਈਲ ਕੀਤਾ, ਹੋਇਆ ਕਿ ਨਹੀਂ ਹੋਇਆ?
ਹਾਂਜੀ, ਇਹਦੇ 'ਚ ਇਹਦੇ 'ਚ ਦੇਖੋ ਜੀ, ਮਾਨਯੋਗ ਹਾਈ ਕੋਰਟ ਨੇ ਇਹਨਾਂ ਨੂੰ ਤੀਹ ਦਿਨਾਂ ਦਾ ਸਮਾਂ ਦਿੱਤਾ ਸੀਗਾ ਕਿ ਤੀਹ ਦਿਨਾਂ ਦੇ ਵਿੱਚ ਤੁਸੀਂ by way of speaking order ਤੁਸੀਂ ਸਾਨੂੰ ਦੱਸੋ ਕਿ ਇਹਦੇ 'ਚ ਤੁਸੀਂ ਕੀ ਕੀ ਇਹਨੂੰ ਇਨਫੋਰਸ ਕਰਨ ਵਾਸਤੇ ਕੀ ਕੀ ਸਟੈਪਸ ਲਿੱਤੇ ਨੇ ਤੇ ਇਹਨੂੰ ਜਿਹੜਾ ਤੁਸੀਂ ਬੈਨ ਕਰ ਸਕਦੇ ਹੋ ਇਨਫੋਰਸ ਕਿ ਨਹੀਂ ਕਰ ਸਕਦੇ, ਇਹ ਵੀ ਸਾਰਾ ਜਿਹੜਾ ਦੱਸਿਆ ਦੱਸਿਆ ਜਾਏ।
ਹੂੰ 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 ਹੂੰ
ਹਜੇ ਚਲੋ ਤੀਹ ਦਿਨ ਨਹੀਂ ਹੋਏ, ਪਰ ਉਹਦਾ ਇਫੈਕਟ ਜਿਹੜਾ ਪੇਪਰਸ ਦੇ ਵਿੱਚ ਤੇ ਆਪਾਂ ਦੇਖ ਰਹੇ ਹਾਂ, ਕਿਉਂਕਿ ਦੇਖ ਰਹੇ ਹਾਂ ਕਿ ਜਿਹੜੇ ਡੀਸੀਜ਼ ਨੇ ਉਹ ਉਹ ਜਿਹੜੇ ਨੇ ਆਪਣੇ time to time order pass ਕਰ ਰਹੇ ਨੇ।
ਹੂੰ ਹੂੰ ਹੂੰ
ਕਿਸੇ ਡੀਸੀ ਨੇ ਆਰਡਰ ਪਾਸ ਕਰ ਦਿੱਤਾ ਕਿ ਤਿੰਨ ਸੌ ਸੱਤ ਦੀ ਧਾਰਾ ਲਗਾਈ ਜਾਏਗੀ, ਜਲੰਧਰ ਡੀਸੀ ਸਾਹਿਬ ਨੇ ਆਰਡਰ ਪਾਸ ਕਰ ਦਿੱਤਾ ਕਿ ਪੰਜ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਏ ਜੁਰਮਾਨਾ ਕੀਤਾ ਜਾਏਗਾ।
ਹੂੰ ਹੂੰ
ਪਰ ਮੇਰਾ ਇੱਥੇ ਜਿਹੜਾ ਕੁਐਸਚਨ ਇਹ ਇਹ ਬਣਦਾ ਕਿ ਇਹ ਤੇ ਠੀਕ ਹੈਗਾ ਕਿ ਕਾਗਜ਼ਾਂ ਦੇ ਵਿੱਚ ਤੇ ਕਾਰਵਾਈ ਹੋ ਰਹੀ ਹੈ, ਪਰ ਜਿਹੜੀ ਕਾਗਜ਼ਾਂ ਦੇ ਵਿੱਚ ਕਾਰਵਾਈ ਸਫੀਸ਼ੀਐਂਟ ਨਹੀਂ ਹੈ, ਇਹਨੂੰ ਤੁਹਾਨੂੰ ਕੋਈ ਇੱਕ ਐਫਰਟ ਤੇ ਲਾਣਾ ਪਏਗਾ ਨਾ।
ਹੂੰ ਜੀ ਹੂੰ
ਡਿਊਟੀ ਕਿਹਦੀ ਹੈ ਇਹਨੂੰ ਐਨਫੋਰਸ ਕਰਾਉਣ ਦੀ? ਮੇਰਾ ਤੇ ਮੇਨ ਮੁੱਦਾ ਕੁਐਸਚਨ ਹੀ ਇਹੀ ਆ ਹਾਈ ਕੋਰਟ ਦੇ ਸਾਹਮਣੇ ਵੀ ਤੇ ਬੰਦਿਆਂ ਦੇ ਸਾਹਮਣੇ ਵੀ, ਜਿਹੜੀ ਜਨਤਾ ਦੇ ਸਾਹਮਣੇ ਵੀ, ਕਿ ਇਹਨੂੰ ਜਿਹੜਾ ਐਨਫੋਰਸ ਕਰਾਉਣ ਦੀ ਡਿਊਟੀ ਤੇ ਸਰਕਾਰ ਦੀ, ਪ੍ਰਸ਼ਾਸਨ ਦੀ ਹੈ।
ਹੂੰ ਹੂੰ ਸਰਕਾਰ ਦੀ ਹੈ।
ਜੇ ਪ੍ਰਸ਼ਾਸਨ ਇਹਨੂੰ ਜੇ ਚਾਹੇ ਤੇ ਅੱਜ ਵੀ ਬੰਦ ਹੋ ਸਕਦੀ ਹੈ, ਅੱਜ ਵੀ ਇਹ ਬੰਦ ਹੋ ਸਕਦੀ ਹੈ, ਜੇ ਸਰਕਾਰ ਚਾਹੇ ਤੇ ਸਭ ਕੁਝ ਹੋ ਸਕਦਾ।
ਹੂੰ ਹੂੰ ਹੂੰ
ਪਰ ਜਿਸ ਤਰ੍ਹਾਂ ਹਰਸਿਮਰਨ ਜੀ ਜੀ ਨੇ ਕਿਹਾ ਕਿ ਜਦੋਂ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ, ਉਹ ਵੀ ਜਿਹੜਾ ਜੇ ਇਹਨੂੰ ਹੋਣ ਦੇ ਰਹੇ, ਇਹਦਾ ਯੂਜ਼ ਹੋਣ ਦੇ ਰਹੇ ਨੇ, ਤੇ ਇਹਦੇ ਵਿੱਚ ਦੇਖੋ ਆਮ ਜਨਤਾ ਨੂੰ ਤੇ ਕੋਈ ਨਾ ਕਿਤੇ ਨਾ ਕਿਤੇ ਖਾਮਿਆਜਾ ਤੇ ਭੁਗਤਣਾ ਹੀ ਪਏਗਾ ਨਾ ਜੀ।
ਹਾਂ ਹੂੰ ਹੂੰ ਹੂੰ
ਤੇ ਹੁਣ ਇਹਦੇ 'ਚ ਜਿਹੜਾ ਹਾਈ ਕੋਰਟ ਵੱਲੋਂ ਪੰਦਰਾਂ ਸੋਲਾਂ ਦਿਨ ਤੇ ਹੋ ਗਏ ਨੇ, ਪੰਦਰਾਂ ਦਿਨ ਹਜੇ ਰਹਿ ਗਏ ਨੇ, ਪੰਦਰਾਂ ਦਿਨ ਦੇ ਵਿੱਚ ਦੇਖਦੇ ਹਾਂ ਕੀ ਰਿਪੋਰਟ ਆਉਂਦੀ ਹੈ, ਕੀ ਆਰਡਰ ਪਾਸ ਕਰਦੀ ਹੈ ਸਰਕਾਰ, ਉਸ ਤੋਂ ਬਾਅਦ ਇਹਨੂੰ ਜਿਹੜਾ ਅੱਗੇ ਪਰਸਿਊ ਰਿਵਾਈਵਲ।
ਹੂੰ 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 ਆਹੋ, ਕਿਉਂਕਿ ਦੇਖੋ ਹੁੰਦਾ ਕੀ ਹੈ ਨਾ, ਹੁੰਦਾ ਕੀ ਹੈ ਵੀ ਆਹ ਦੋ ਚਾਰ ਮਹੀਨੇ ਤਾਂ ਪਤੰਗ ਉੱਡਣੇ ਹੁੰਦੇ ਨੇ, ਉਹਦੇ ਵਿੱਚ ਵੀ ਜਦ ਤੱਕ ਤੁਸੀਂ ਕਹਿ ਰਹੇ ਹੋ ਕਿ ਪੰਦਰਾਂ ਦਿਨ ਬਾਅਦ ਆਣਾ, ਤਦ ਤੱਕ ਤੇ ਇਹ ਸੀਜ਼ਨ ਵੀ ਖਤਮ ਹੋ ਜਾਣਾ।
ਹਾਂਜੀ
ਜਿਵੇਂ ਹਰਸਿਮਰਨ ਹੋਰਾਂ ਨੇ ਕਿਹਾ ਕਿ ਸ਼ੁਰੂਆਤ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਕਰਨੀ ਪੈਣੀ ਹੈ। ਇੱਕ ਇੱਕ ਛੋਟਾ ਜਿਹਾ ਨਾ ਮੈਂ ਹੋਰ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕੰਵਰ ਪਾਹੁਲ ਸਿੰਘ ਜੀ, ਕਿਉਂਕਿ ਕਦੀ ਪੁਲਿਸ ਵਾਲਿਆਂ ਨਾਲ ਵੀ ਅਸੀਂ ਗੱਲ ਕਰਦੇ ਨੇ, ਉਹ ਕਹਿੰਦੇ ਯਾਰ ਹਰ ਇੱਕ ਚੀਜ਼ ਸਾਡੇ ਹੱਥ ਵਸ ਨਹੀਂ ਹੈ, ਜਿਹੜਾ ਬੰਦਾ ਛੱਤ ਤੇ ਕੋਈ ਪਤੰਗ ਉਡਾ ਰਿਹਾ, ਹੁਣ ਸਾਨੂੰ ਕੀ ਪਤਾ ਉਹ ਚਾਈਨਾ ਡੋਰ ਨਾਲ ਉਡਾ ਰਿਹਾ ਕਿ ਦੂਜੀ ਡੋਰ ਨਾਲ ਉਡਾ ਰਿਹਾ।
ਹਾਂਜੀ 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 ਹਾਂਜੀ
ਹੁਣ ਹਰ ਇੱਕ ਦੇ ਘਰ ਦੀ ਛੱਤ ਤੇ ਜਾ ਕੇ ਤੇ ਨਹੀਂ ਦੇਖ ਸਕਦੇ ਕਿ ਇਹ ਚਾਈਨਾ ਡੋਰ ਹੈ ਜਾਂ ਹੋਰ ਹੈ।
ਉਹਨਾਂ ਦੇ ਵੈਲਿਡ ਲੱਗਦਾ ਤੁਹਾਨੂੰ ਰੀਜ਼ਨ?
ਹਾਂਜੀ ਸਰ, ਪਰ ਇਹ ਨਹੀਂ ਨਹੀਂ ਇਹ ਤੇ ਬਿਲਕੁਲ ਵੈਲਿਡ ਰੀਜ਼ਨ ਨਹੀਂ ਹੈ ਜੀ। ਇੰਜ ਤੇ ਮੈਂ ਕਵਾਂਗਾ ਕਿ ਠੀਕ ਹੈ ਜੀ ਕਿ ਮੈਂ ਅੱਜ ਨਸ਼ਾ ਲੈ ਕੇ ਜਾਂਦਾ, ਹੀਰੋਇਨ ਮੇਰੀ ਜੇਬ 'ਚ ਹੈ, ਮੈਂ ਘਰ ਦੇ ਛੱਤ ਤੇ ਬਹਿ ਕੇ ਆਰਾਮ ਨਾਲ ਉਹ ਉਹਦਾ ਜਿਹੜਾ ਸੇਵਨ ਕਰੀ ਜਾਂਦਾ, ਤੇ ਪੁਲਿਸ ਕਵੇ ਕਿ ਮੈਂ ਤੇ ਹਰ ਛੱਤ ਦੇ ਉੱਤੇ ਜਾ ਹੀ ਨਹੀਂ ਸਕਦਾ, ਉੱਥੇ ਨਾਰਕੋਟਿਕ ਡਰੱਗ ਪਿਆ, ਉੱਥੇ ਸ਼ਰਾਬ ਚੱਲ ਰਹੀ ਹੈ, ਚੱਲੀ ਜਾਵੇ, ਅਸੀਂ ਤੇ ਘਰ 'ਚ ਜਾ ਹੀ ਨਹੀਂ ਸਕਦੇ।
ਹੂੰ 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 ਹੂੰ
ਕੁਐਸਚਨ ਮੁੱਦਾ ਇਹ ਹੈ ਕਿ ਰੂਲ ਆਫ ਲਾਅ ਕੀ ਹੈ, ਰੂਲ ਆਫ ਲਾਅ ਕਿੱਥੇ ਹੈ?
ਹੂੰ
ਲਾਅ ਤੇ ਜਿਹੜਾ ਕਾਨੂੰਨ ਤੇ ਪਾਲਣਾ ਤੇ ਪ੍ਰਸ਼ਾਸਨ ਨੇ ਕਰਨੀ ਹੈ ਨਾ, ਜਦੋਂ ਹਦਾਇਤ ਦਿੱਤੀ, ਕੋਰਟ ਦੀ ਹਦਾਇਤ ਹੈ, ਇਹ ਵੀ ਨਹੀਂ ਹੈ ਕਿ ਛੋਟੀ ਡਿਸਟ੍ਰਿਕਟ ਕੋਰਟ ਦੀ, ਹਾਈ ਕੋਰਟ ਦੀ, ਆਪਣੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਹਦਾਇਤ ਹੈਗੀ ਹੈ ਕਿ ਚੀਫ ਸੈਕਟਰੀ ਦਾ ਹਰ ਡਿਊਟੀ ਓਬਲੀਗੇਸ਼ਨ ਅੰਡਰ ਲਾਅ, ਉਹਨੂੰ ਕਰਨਾ ਹੀ ਪਏਗਾ।
ਹੂੰ ਹੂੰ ਜੀ ਜੀ ਹੂੰ ਹੂੰ
ਤੁਸੀਂ ਦੇਖੋ ਯੂਪੀ ਯੂਪੀ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਫਰਮਾਨ ਜਾਰੀ ਕਰ ਦਿੱਤਾ ਸੀਗਾ ਕਿ ਘਰ ਘਰ ਢਾਹ ਦਿਓ ਉਹਨਾਂ ਉਹ, ਤੇ ਉਹ ਮਾਨਯੋਗ ਸੁਪਰੀਮ ਕੋਰਟ ਨੇ ਉਸੇ ਵੇਲੇ ਉਹਨਾਂ ਦਾ ਜਿਹੜਾ ਕੋਗਨੀਜ਼ੈਂਸ ਲੈ ਕੇ ਆਰਡਰ ਸਖਤ ਪਾਸ ਕੀਤਾ ਕਿ ਰੂਲ ਆਫ ਲਾਅ ਮਤਲਬ ਹੈ ਕਿ ਰੂਲ ਆਫ ਲਾਅ ਜਿਹੜਾ ਪ੍ਰੀਵੇਲ ਕਰੇਗਾ, ਕੋਈ ਵੀ ਰੈਂਕ ਦਾ ਬੰਦਾ ਹੈ, ਚਾਹੇ ਉਹ ਸਿਟੀਜ਼ਨ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਹੈ, ਚਾਹੇ ਕੋਈ ਵੀ ਹੈ, whatever the rank he is having, ਸਾਰਿਆਂ ਤੇ ਕਾਨੂੰਨ ਇੱਕੋ ਹੀ ਲਾਗੂ ਹੁੰਦਾ ਤੇ ਹਰ ਇੱਕ ਬੰਦੇ ਦੀ ਡਿਊਟੀ ਹੈ।
ਜੀ ਹੂੰ ਗੈਂਗਸਟਰਾਂ ਦਾ। ਹੂੰ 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 ਸਾਰਿਆਂ ਤੇ ਕਾਨੂੰਨ ਲਾਗੂ ਹੁੰਦਾ। ਹੂੰ ਹੂੰ
ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਸਿਟੀਜ਼ਨ ਨੇ ਕੋਈ ਕਾਨੂੰਨ ਨੂੰ ਭੰਗ ਕਰ ਦਿੱਤਾ ਤੇ ਉਹਨੂੰ ਸਜ਼ਾ ਦੇਣੀ ਹੈ।
ਹੂੰ ਬਿਲਕੁਲ।
ਕੋਈ ਪਬਲਿਕ ਆਫੀਸਰ ਹੈ, ਜੇ ਉਹ ਆਪਣੀ ਡਿਊਟੀ ਨਹੀਂ ਕਰ ਰਿਹਾ, ਜੇ ਉਹ ਡਾਇਰੈਕਸ਼ਨ ਨਹੀਂ ਮੰਨ ਰਿਹਾ, ਕਾਨੂੰਨ ਨੂੰ ਨਹੀਂ ਮੰਨ ਰਿਹਾ, ਤੇ ਪ੍ਰੋਪਰ ਉਹਦੇ ਅਗੇਂਸਟ ਵੀ ਇਹ ਸਰਕਾਰ ਦੀ ਡਿਊਟੀ ਬਣਦੀ ਹੈ ਐਕਸ਼ਨ ਲਿੱਤਾ ਜਾਵੇ।
ਹੂੰ ਹੂੰ
ਤੇ ਦੂਸਰੀ ਗੱਲ ਹੈ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਰਿਪੇਅਰ ਕਰੇ ਡੈਮੇਜ।
ਹੂੰ
ਜਿਸ ਤਰ੍ਹਾਂ ਮੈਂ ਦੱਸਿਆ ਕਿ ਜਿਸ ਤਰ੍ਹਾਂ ਇਹ ਗਲੇ ਕੱਟੇ ਜਾਂਦੇ ਨੇ, ਕੋਈ ਤਿੰਨ ਬੰਦੇ ਮਰ ਵੀ ਗਏ ਜਨਵਰੀ ਦੇ ਵਿੱਚ, ਹੁਣ ਸਰਕਾਰ ਆਪਣਾ ਪੱਲਾ ਥੋੜ੍ਹਾ ਨਾ ਝਾੜ ਝਾੜ ਸਕਦੀ ਹੈ ਕਹਿ ਕੇ ਕਿ ਸਾਨੂੰ ਕੀ ਪਤਾ ਡੋਰ ਕਿੱਥੋਂ ਆਈ, ਸਾਨੂੰ ਕੀ ਪਤਾ ਕਿ ਕਿੱਥੋਂ ਹੋ ਗਿਆ।
ਹੂੰ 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 ਬਿਲਕੁਲ ਠੀਕ।
ਸਟੇਟ ਦੀ ਇੱਕ ਡਿਊਟੀ ਹੈ ਕਿ ਜੇ ਉਹਦੇ ਕਰਿੰਦੇ ਨੇ, ਉਹਦੇ ਅਫਸਰ ਨੇ ਕੋਈ ਇਹਨਾਂ ਆਪਣੀ ਡਿਊਟੀ ਨਹੀਂ ਨਿਭਾਈ ਤਾਂ ਸਟੇਟ ਉਹਨੂੰ ਮੁਆਵਜ਼ਾ ਦੇਵੇ ਤੇ ਉਹਦੇ ਖਿਲਾਫ ਜਿਹੜਾ ਡਿਪਾਰਟਮੈਂਟਲ ਇਨਕੁਆਇਰੀ ਸ਼ੁਰੂ ਕਰੇ।
ਹੂੰ ਹੂੰ ਹੂੰ
ਅੱਜ ਮੈਂ ਕਹਿੰਦਾ, ਅੱਜ ਜਿਹਦੇ ਏਰੀਆ ਦੇ ਵਿੱਚ ਚਾਈਨਾ ਡੋਰ ਲੱਭੀ ਗਈ, ਜਿਹਦੇ ਏਰੀਆ ਦੇ ਵਿੱਚ ਕੋਈ ਇੰਜਰੀ ਹੋਈ ਹੈ, ਕਰੋ ਐਸਐਚਓ ਨੂੰ ਸਸਪੈਂਡ ਉਸੇ ਵੇਲੇ ਉਹ ਏਰੀਆ ਦੇ।
ਹੂੰ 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 ਹੂੰ
ਕਿਉਂ ਨਹੀਂ ਹੋਏਗਾ ਬੈਨ ਚਾਈਨਾ ਡੋਰ ਦੇ ਉੱਤੇ?
ਹੂੰ ਹੂੰ ਹੂੰ
ਕਿਉਂ ਨਹੀਂ ਇਹਨੂੰ ਇਨਫੋਰਸ ਕੀਤਾ ਜਾਏਗਾ?
ਹੂੰ
ਕਰੋ ਉਹਦੀ ਸਾਲ ਦੀ ਸੈਲਰੀ ਬਾਉਂਡ ਕਰੋ, ਕਿਉਂ ਨਹੀਂ ਕੀਤਾ ਜਾਏਗਾ?
ਹੂੰ
ਕਿਉਂ ਨਹੀਂ ਇਹੋ ਜਿਹੇ ਆਰਡਰ ਪਾਸ ਕਰਦੀ ਸਰਕਾਰ?
ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਹੈ। ਹਰਸਿਮਰਤ ਜੀ, ਤੁਸੀਂ ਇਹ ਕਿਹਾ ਕਿ ਡਰੋਨ ਉਡਾਏ ਗਏ, ਡਰੋਨ ਨਾਲ ਦੇਖਿਆ ਗਿਆ, ਮੈਨੂੰ ਥੋੜ੍ਹਾ ਜਿਹਾ ਦੱਸੋਗੇ ਲੋਕਾਂ ਨੂੰ ਵੀ ਪਛਾਣ ਹੋ ਜੇ, ਕਈ ਲੋਕਾਂ ਨੂੰ ਨਹੀਂ ਵੀ ਪਤਾ ਲੱਗਦਾ ਕਿ ਇਹ ਚਾਈਨਾ ਡੋਰ ਹੈ ਜਾਂ ਦੂਜੀ ਡੋਰ ਹੈ।
ਹਨਾ?
ਡਰੋਨ ਤੋਂ ਤੁਸੀਂ ਕਿਵੇਂ ਪਛਾਣ ਲੈਂਦੇ ਹੋ ਕਿ ਇਹ ਚਾਈਨਾ ਡੋਰ ਉੱਡ ਰਹੀ ਹੈ ਜਾਂ ਦੇਸੀ ਡੋਰ ਕੋਈ ਉੱਡ ਰਹੀ ਹੈ?
ਬਿਲਕੁਲ ਸਰ, ਜਿਹੜੀ ਇਹ ਨਾਈਲਨ ਨਾਈਲਨ ਦੀ ਡੋਰ ਹੈ, ਜਿਹਨੂੰ ਅਸੀਂ ਚਾਈਨਾ ਡੋਰ ਕਹਿੰਦੇ ਆ, ਇੱਕ ਤੇ ਇਹਦੀ ਚਮਕ ਅਲੱਗ ਆ ਸਰ, ਧੁੱਪੇ ਇਹਦੀ ਸਿੱਧੀ ਪਛਾਣ ਹੋ ਜਾਂਦੀ ਹੈ।
ਹੂੰ ਹੂੰ ਹੂੰ
ਔਰ ਇਹ ਜਿਹੜਾ ਗੱਟੂ ਵਰਡ ਹੈ ਨਾ, ਉਹ ਇਹਦੀ ਜਿਹੜੀ ਬਣਾਵਟ ਹੈ ਨਾ, ਉਸ ਬਣਾਵਟ ਤੋਂ ਪਤਾ ਲੱਗ ਜਾਂਦਾ ਕਿ ਇਹ ਚਾਈਨਾ ਡੋਰ ਹੈ।
ਹੂੰ ਹਾਂ ਹੂੰ
ਔਰ ਜਿਹੜੀ ਚਰਖੜੀ ਦੇਸੀ ਡੋਰ ਆਉਂਦੀ ਹੈ, ਉਹ ਜਾਂ ਪਿੰਨੇ ਚ ਆਉਂਦੀ ਹੈ ਜਾਂ ਉਹ ਲੰਬੀ ਚਰਖੜੀ ਚ ਆਉਂਦੀ ਹੈ।
ਹੂੰ
ਹੁਣ ਐਤਕੀ ਦੋ ਚਾਰ ਲੋਕਾਂ ਨੇ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਕਿ ਚਰਖੜੀਆਂ ਦੇ ਵਿੱਚ ਚਾਈਨਾ ਡੋਰ ਲਪੇਟ ਲਈ ਰਾਤੋਂ ਰਾਤ।
ਹੂੰ ਹੂੰ
ਲੋਕੀ ਕਿੰਨੇ ਚਲਾਕ ਨੇ, ਤੁਸੀਂ ਵੇਖੋ ਕਿ ਕੱਲਾ ਸਰਕਾਰ ਕੀ ਕਰੇ, ਅਸੀਂ ਵੀ ਇਹਨੂੰ ਬਾਏ ਕਰ ਰਹੇ ਹਾਂ।
<laughs> ਹੂੰ ਹੂੰ
ਅਸੀਂ ਡਰੋਨ ਦੇ ਰਾਹੀਂ ਵੀਡੀਓਜ਼ ਵੇਖੀਆਂ ਆਪ, ਮੈਂ ਮੇਰੇ ਕੋਲ ਚਾਰ ਡਰੋਨ ਸੀ, ਮੇਰੀ ਡਿਊਟੀ ਲੱਗੀ ਸੀ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਹਰ ਏਰੀਏ 'ਚ ਜਾ ਕੇ, ਮੈਂ ਬਹੁਤ ਦੁਸ਼ਮਣੀ ਮੇਰੀ ਲੋਕਾਂ ਨਾਲ ਹੋਈ, ਔਰ ਇੱਕ ਬਾਪ ਖੜਾ, ਉਹਦਾ ਸੱਤ ਸਾਲ ਦਾ ਬੱਚਾ, ਬਾਪ ਨੇ ਗੱਟੂ ਫੜਿਆ ਹੋਇਆ ਤੇ ਬੱਚਾ ਪਤੰਗ ਉਡਾ ਰਿਹਾ।
ਹੂੰ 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 ਹੂੰ
ਸੇਮ ਹੋਇਆ ਤਰਨ ਤਾਰਨ ਦੇ ਵਿੱਚ, ਇੱਕ ਬੱਚੇ ਦੀ ਬਿਜਲੀ ਕਰੰਟ ਲੱਗਣ ਨਾਲ ਜਾਨ ਚਲੀ ਗਈ। ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਮੈਂ ਉਹਨਾਂ ਨੂੰ ਦੱਸਿਆ ਕਿ ਇਹ ਤੁਹਾਡਾ ਫਾਲਟ ਹੈਗਾ, ਤੁਸੀਂ ਆਪਣੇ ਬੱਚੇ ਨੂੰ ਉਡਾਨ ਦੇ ਰਹੇ ਹੋ ਛੱਤ ਉੱਤੇ।
ਹਾਂ
ਔਰ ਇਹਦੀ ਬੜੀ ਸੋਹਣੀ ਪਛਾਣ ਹੈਗੀ ਹੈ, ਸਾਰਿਆਂ ਨੂੰ ਪਤਾ ਵਾ। ਸਭ ਤੋਂ ਵੱਡੀ ਪਛਾਣ ਹੈ ਕਿ ਜੇ ਤੁਸੀਂ ਡਰੋਨ ਉਡਾ ਰਹੇ ਹੋ, ਕਿ ਜਿਹੜਾ ਡਰੋਨ ਨੂੰ ਵੇਖ ਕੇ ਥੱਲੇ ਭੱਜ ਜਾਂਦਾ, ਇਹਦਾ ਮਤਲਬ ਉਹ ਚਾਈਨਾ ਡੋਰ ਵਰਤ ਰਿਹਾ।
ਹਾਂ, ਚਾਈਨਾ ਡੋਰ ਵਰਤ ਰਿਹਾ, ਬਿਲਕੁਲ ਠੀਕ ਹੈ।
ਮੈਨੂੰ ਵੇਖ ਕੇ ਲੋਕੀ ਪੰਜ ਘਰ ਇਧਰੋਂ ਖਾਲੀ ਹੋ ਜਾਂਦੇ ਸੀ, ਪੰਜ ਘਰ ਉਧਰੋਂ ਖਾਲੀ ਹੋ ਜਾਂਦੇ ਸੀ, ਪੰਜ ਘਰ ਇਧਰੋਂ ਖਾਲੀ ਹੋ ਜਾਂਦੇ ਸੀ ਕਿ ਇਹ ਕੋਠੇ ਤੇ ਆ ਗਿਆ ਤੇ ਇਹਨੇ ਚਾਈਨਾ ਡੋਰ ਦੀ ਵੀਡੀਓ ਬਣਾ ਲੈਣੀ ਹੈ।
ਹੂੰ ਹੂੰ ਅੱਛਾ, ਇੱਕ ਹੋਰ ਵੀ ਇੱਕ ਹੋਰ ਵੀ ਹਰਸਿਮਰਨ ਜੀ ਨੁਕਸਾਨ ਹੋਇਆ ਨਾ, ਕਿਉਂਕਿ ਜਦੋਂ ਪਹਿਲਾਂ ਮੈਂ ਕਦੇ ਅੰਮ੍ਰਿਤਸਰ ਜਾਂਦਾ ਸੀਗਾ ਤਾਂ ਦੇਖਦਾ ਸੀਗਾ ਇੱਕ ਇੱਕ ਮਹੀਨਾ ਪਹਿਲਾਂ ਹੀ ਸੜਕਾਂ ਤੇ ਡੋਰਾਂ ਸੂਤਣੀਆਂ ਸ਼ੁਰੂ ਹੋ ਜਾਂਦੇ ਸੀਗੇ, ਲੋਕਾਂ ਦੇ ਰੁਜ਼ਗਾਰ ਜੁੜੇ ਹੋਏ ਸੀਗੇ।
ਸਰ ਐਡਮਿਨਿਸਟ੍ਰੇਟ ਹਾਂਜੀ ਬਿਲਕੁਲ ਸਰ,
ਮਤਲਬ ਆਹ ਦੋ ਕੁ ਮਹੀਨੇ ਦਾ ਸੀਜ਼ਨ ਪੂਰਾ ਸਾਲ-ਸਾਲ ਉਹਨਾਂ ਨੂੰ ਰੁਜ਼ਗਾਰ ਦੇ ਕੇ ਜਾਂਦਾ ਸੀਗਾ, ਉਹ ਰੁਜ਼ਗਾਰ ਵੀ ਲੋਕਾਂ ਦੇ ਖਤਮ ਹੋਏ ਆ।
ਬਿਲਕੁਲ ਖਤਮ ਹੋਏ ਸਰ। ਅਸੀਂ ਅਸੀਂ ਐਤਕੀ ਇੱਕ ਲੱਖ ਰੁਪਏ ਦੀ ਡੋਰ, ਟ੍ਰੈਡੀਸ਼ਨਲ ਡੋਰ ਦੋ ਅੱਡਿਆਂ ਤੋਂ ਲਗਵਾਈ ਸਕੂਲਾਂ ਦੇ ਵਿੱਚ ਲੋਕਾਂ ਨੂੰ ਵੰਡਣ ਵਾਸਤੇ, ਕਿ ਇੱਕ ਤੇ ਉਹ ਵਿਚਾਰਿਆਂ ਦਾ ਕੰਮ ਚੱਲੇ ਤੇ ਦੂਸਰਾ ਜਿਹੜਾ ਵਾ ਕਿ ਇਹਦੀ ਅਵੇਅਰਨੈਸ ਕਰੀਏ।
ਹੂੰ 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 ਹੂੰ
ਮੇਰੀ ਨਾ ਇੱਕ ਸੁਜੈਸ਼ਨ ਹੈਗੀ ਹੈ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਜੇ ਇਹਦਾ ਰਾਹ ਨਹੀਂ ਨਾ ਲੱਭ ਰਿਹਾ ਤੇ ਫਿਰ ਮੈਂ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਕਿ ਜਿੱਥੇ ਇਹਦੀ ਮੈਨੂਫੈਕਚਰਿੰਗ ਹੋ ਰਹੀ ਹੈ ਉਹ ਤੁਹਾਨੂੰ ਪਤਾ ਲੱਗ ਗਿਆ, ਮੇਰੇ ਮੇ ਵੀ ਤੁਹਾਨੂੰ ਰੈਵਨਿਊ ਆ ਰਿਹਾ, ਕਰਪਸ਼ਨ ਹੋ ਰਹੀ ਹੈ, ਕੁਝ ਹੋ ਰਿਹਾ ਵਾ।
ਜੀ ਜੀ ਪਲੀਜ਼। ਹੂੰ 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 ਹੂੰ
ਪਰ ਸਰ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਰੂਰੀ ਇਹੀ ਚੀਜ਼ ਹੈਗੀ ਹੈ ਕਿ ਚਾਈਨਾ ਡੋਰ ਜਿਹੜੀ ਹੈ ਇਹਨੂੰ ਗੱਟੂ ਦੇ ਫਾਰਮ ਦੇ ਵਿੱਚ ਬੰਦ ਕੀਤਾ ਜਾਵੇ।
ਹੂੰ ਬਹੁਤ ਵਧੀਆ।
ਜੇ ਕਿਸੇ ਹੋਰ ਪਰਪਸ ਵਾਸਤੇ ਯੂਜ਼ ਹੋਣੀ ਹੈ ਤੇ ਇਹਦੇ ਵੱਡੇ ਵੱਡੇ ਜਿਹੜੇ ਨੇ, ਜਿਵੇਂ ਪਾਈਪ ਨੂੰ ਲਪੇਟਿਆ ਹੁੰਦਾ ਉਦਾਂ ਲਪੇਟਿਆ ਜਾਵੇ, ਫਿਰ ਇਹਨੂੰ ਲੋਕੀ ਵਰਤਣਗੇ ਨਹੀਂ।
ਹੂੰ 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 ਹੂੰ
ਸੈਕੰਡ ਚੀਜ਼, ਜਿਵੇਂ ਪਟਾਕਿਆਂ ਦੀਆਂ ਦੁਕਾਨਾਂ ਰਿਫਾਈਨ ਹੁੰਦੀਆਂ ਨੇ, ਲਾਇਸੈਂਸ ਦਿੱਤੇ ਜਾਂਦੇ ਨੇ, ਉਵੇਂ ਜਿਹੜੇ ਇਹਦੇ ਸੈਲਰਸ ਨੇ ਉਹਨਾਂ ਨੂੰ ਲਾਇਸੈਂਸ ਦਿੱਤੇ ਜਾਣ ਔਰ ਉਹ ਜਿਹੜੇ ਪੰਦਰਾਂ ਵੀਹ ਪੰਦਰਾਂ ਪੰਜਾਹ ਦੁਕਾਨਾਂ ਹੋਣ ਤੇ ਉਹ ਰਿਫਾਈਨ ਕਰਕੇ ਤੇ ਉਹ ਡੋਰ ਉਹਨਾਂ ਨੂੰ ਸੈੱਲ ਕਰਨ ਦਾ ਲਾਇਸੈਂਸ ਦਿੱਤਾ ਜਾਵੇ।
ਜੀ ਹੂੰ ਹਾਂ, ਬਿਲਕੁਲ ਠੀਕ ਗੱਲ। ਹੂੰ
ਤੇ ਇਹ ਕੋਈ ਸਰ ਤੁਸੀਂ ਕਿਹਾ ਕਿ ਸਰਕਾਰ ਲਈ ਪੁਲਿਸ ਵਾਲੇ ਕਹਿੰਦੇ ਨੇ ਕਿ ਬੜਾ ਔਖਾ ਇਹਨੂੰ ਲੱਭਣਾ।
ਹੂੰ
ਮੈਂ ਤੇ ਇੱਕ ਗੱਲ ਕਹਿੰਦਾ, ਦਸ ਫੁੱਟ ਥੱਲੇ ਜਿਹੜੀ ਇਹ ਦੇਸੀ ਸ਼ਰਾਬ ਉਹਨਾਂ ਨੇ ਦੱਬੀ ਹੁੰਦੀ ਹੈ ਤੇ ਘਰ ਪਿੰਡਾਂ 'ਚ ਜਾ ਕੇ ਪੁਲਿਸ ਖਰੋਪੇ ਮਾਰ ਕੇ ਉਹ ਸ਼ਰਾਬ ਕੱਢ ਲੈਂਦੀ ਹੈ।
ਹੂੰ <laughs> ਆਓ ਪਤਾ ਲੱਗ ਜਾਂਦੀ ਹੈ। ਹੂੰ
ਤੇ ਇਹ ਤੇ ਅੰਮ੍ਰਿਤਸਰ ਦੇ ਵਿੱਚ ਸੌ ਦੁਕਾਨਾਂ ਹੋਣਗੀਆਂ ਪਤੰਗਾਂ ਵੇਚਣ ਵਾਲੀਆਂ, ਕਿੰਨੀ ਕੁ ਵੱਡੀ ਗੱਲ ਆ।
ਹੂੰ
ਲੁਧਿਆਣੇ 'ਚ ਸੌ ਹੋਣਗੀਆਂ, ਜਲੰਧਰ 'ਚ ਸੌ ਹੋਣਗੀਆਂ, ਤਰਨਤਾਰਨ 'ਚ ਸੌ ਹੋਣਗੀਆਂ, ਪੰਜ ਸੌ ਦੁਕਾਨਾਂ ਇਹ ਰਿਫਾਈਨ ਨਹੀਂ ਕਰ ਸਕਦੇ ਸਰ।
ਹੂੰ ਹੂੰ
ਇਹ ਇਹ ਮੈਂ ਦੱਸ ਰਿਹਾ, ਇਹ ਇਹ ਟ੍ਰੇਡ ਇਹਦਾ ਜਿਹੜਾ ਵਾ ਕਰਪਟ ਪ੍ਰੈਕਟਿਸ ਹੋ ਰਹੀ ਹੈ, ਇਥੋਂ ਪੈਸੇ ਬਹੁਤ ਜਨਰੇਟ ਹੋ ਰਹੇ ਆ।
ਹੂੰ ਹੂੰ
ਜਿਸ this is the only reason ਕਿ ਅਸੀਂ ਕਲਪਦੇ ਮਰ ਗਏ ਆ ਪਿਛਲੇ ਪੰਜ ਸਾਲਾਂ ਤੋਂ, ਇਹਦਾ ਰਿਜ਼ਲਟ ਨਹੀਂ ਨਿਕਲ ਰਿਹਾ।
ਜੀ ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ। ਦੇਖੋ, ਕਿੰਨੀ ਖਤਰਨਾਕ ਚੀਜ਼ ਹੈ, ਪੈਸੇ ਲੈ ਕੇ ਤੁਸੀਂ ਮੌਤ ਖਰੀਦਦੇ ਹੋ, ਮੌਤ ਖਰੀਦਦੇ ਹੋ ਲੋਕਾਂ ਦੇ ਲਈ। ਮਤਲਬ ਇਹ ਕਿੱਦਾਂ ਦਾ ਇੰਜੋਇਮੈਂਟ ਹੈ ਜਾਂ ਕਿੱਦਾਂ ਦਾ ਇਹ ਰੋਮਾਂਚ ਹੈਗਾ ਕਿ ਤੁਸੀਂ ਕਿਸੇ ਹੋਰ ਦੇ ਲਈ ਮੌਤ ਖਰੀਦਦੇ ਹੋ? ਨਾ ਸਿਰਫ ਲੋਕਾਂ ਦੇ ਲਈ, ਪੰਛੀਆਂ ਦੇ ਲਈ। ਸੈਂਕੜਿਆਂ ਦੇ ਹਿਸਾਬ ਨਾਲ ਕਬੂਤਰ, ਚਿੜੀਆਂ, ਕਾਂ ਮਰੇ ਹੋਏ ਤੁਹਾਨੂੰ ਮਿਲਦੇ ਨੇ। ਕਿਸੇ ਦੇ ਗਲੇ ਦੇ ਵਿੱਚ ਫਸੀ ਹੁੰਦੀ, ਕਿਸੇ ਦੇ ਪੈਰਾਂ ਦੇ ਵਿੱਚ ਫਸੀ ਹੁੰਦੀ ਹੈ। ਮਤਲਬ ਸਿੱਧਾ ਸਿੱਧਾ ਜ਼ੁਲਮ ਕਰ ਰਹੇ ਹਾਂ। ਔਰ ਸਰਕਾਰ ਭਾਵੇਂ ਲੱਖ ਦਾਅਵੇ ਕਰੀ ਜੇ ਕਿ ਅਸੀਂ ਇੱਥੇ ਛਾਪੇਮਾਰੀ ਕੀਤੀ, ਉੱਥੇ ਕੀਤੀ ਹੈ, ਬੈਨ ਕਰ ਦਿੱਤਾ, ਜੁਰਮਾਨੇ ਕਰ ਦਿੱਤੇ ਨੇ, ਪਰ ਫਿਰ ਵੀ ਜੋ ਸੱਚਾਈ ਹੈ ਉਸ ਤੋਂ ਮੂੰਹ ਤਾਂ ਨਹੀਂ ਮੁੜਿਆ ਜਾ ਸਕਦਾ। ਔਰ ਇਹ ਇਕੱਲਾ ਸਰਕਾਰ ਕੰਮ ਕਰ ਹੀ ਨਹੀਂ ਸਕਦੀ, ਇਸ ਦੇ ਲਈ ਸਾਨੂੰ ਇਕੱਠਾ ਹੋਣਾ ਪਏਗਾ। ਜੇ ਤੁਹਾਨੂੰ ਕਿਤੇ ਵੀ ਕਿਸੇ ਵੀ ਦੁਕਾਨ ਤੇ ਚਾਈਨੀਜ਼ ਡੋਰ ਵਿਕਦੀ ਦਿਖਾਈ ਦਿੰਦੀ ਹੈ, ਨਾਲ ਦੇ ਨਾਲ ਸੌ ਨੰਬਰ ਤੇ ਕਾਲ ਕਰਕੇ ਕਰੋ, ਦੱਸੋ ਇਹਨਾਂ ਨੂੰ, ਵੀਡੀਓ ਬਣਾ ਕੇ ਸਾਨੂੰ ਭੇਜੋ, ਫੋਟੋ ਖਿੱਚ ਕੇ ਸਾਨੂੰ ਭੇਜੋ। ਅਸੀਂ ਇਸ ਕੈਂਪੇਨ ਦਾ ਹਿੱਸਾ ਬਣਾਂਗੇ, ਅਸੀਂ ਐਕਸਪੋਜ਼ ਕਰਾਂਗੇ ਉਹਨਾਂ ਲੋਕਾਂ ਨੂੰ ਜਿਹੜੇ ਸ਼ਰੇਆਮ ਆਪਣੀਆਂ ਦੁਕਾਨਾਂ, ਹੱਟੀਆਂ ਤੇ ਮੌਤ ਵੇਚ ਰਹੇ ਨੇ।